ਬਲ ਸਾਡਾ ਭਰਾ ਆਸਟ੍ਰੇਲੀਆ ਤੋਂ, ਨਿੱਕਾ ਆਸਟ੍ਰੇਲੀਆ, ਚੇਚੇ ਤੌਰ ਤੇ ਭਰਾ ਕਹਿੰਦੇ ਲਾਈਵ ਜੁੜੇ ਬੈਠੇ ਆ, ਬਹੁਤ ਵੱਡਾ ਧੰਨਵਾਦ। ਵੱਡੇ ਖੇਡ ਪ੍ਰਮੋਟਰ ਨੇ ਸਾਬੀ ਕੁਲਾਰ, ਬਿੱਟੂ ਰਾਏਕੋਟੀਆ, ਖੁਸ਼ਾ।
ਮੰਨਿਆ ਸਿੱਖਾਂ ਦਾ ਲੋਹਾ ਫਰੰਗੀਆਂ ਨੇ। ਆਓ ਸਾਹਮਣੇ ਲਿਖਦਾ ਵੀ ਅਸੇ ਰੈਂਪੀ ਰਾਜਸਥਾਨੀਆਂ, ਉਹ ਰੇਡ ਪਾ ਰਿਹਾ, ਜਾਫੀ ਚਾਰ ਤਿਆਰ ਨੇ, ਪਰ ਬੱਲੇ ਬੱਲੇ, ਉਹ ਬੱਲੇ ਬੱਲੇ ਕਿਹੜੇ ਨੌਜਵਾਨ ਕਰਾਉਂਦੇ ਆ, ਗੱਲ ਸਮੇਂ ਦੀ ਹੋਣੀ ਆ, ਪਰ ਸਾਹਮਣੇ ਇਹਨੂੰ ਬਿੱਲਾ ਆਖਦੇ ਆ। ਉਹ ਬਿੱਲਾ ਤੇ ਰੈਂਪੀ, ਬਿੱਲਾ ਤੇ ਰੈਂਪੀ, ਬਿੱਲਾ ਤੇ ਰੈਂਪੀ।
ਉਹ ਕਬੱਡੀ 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 ਕਬੱਡੀ। ਓਏ ਅੱਜ ਸੈਦੇਕੇ ਪਿੰਡ ਦੇ ਵਿੱਚ ਕੀ ਹੋਈ ਜਾਂਦਾ? ਸਿਰਾ ਹੋਈ ਜਾਂਦਾ। ਹੱਸੇ ਵੀ ਕਿਉਂ ਨਾ, ਕਿਉਂਕਿ ਚੋਟੀ ਚੋਟੀ ਦੇ ਮੱਲ ਹੋਏ ਆ। ਬਾਈ ਗੁਰਮੀਤ ਹੋਣੀ, ਬਾਈ ਕੁਲਦੀਪ ਹੋਣੀ, ਸਾਰੇ ਭਰਾਵਾਂ ਦਾ ਕਹਿੰਦੇ ਚੋਟੀ ਦਾ ਮੇਲਾ ਚੱਲੀ ਜਾਂਦਾ। ਮੈਂ ਬੇਨਤੀ ਕਰਾਂ ਵੀ ਭਰਾ ਬਣ ਕੇ ਅਗਲੀਆਂ ਟੀਮਾਂ ਜਲਦੀ ਗਰਾਊਂਡਾਂ ਦੇ ਵੱਲ ਜ਼ਰੂਰ ਆਉਣਗੀਆਂ। ਭਰਾ ਬਣ ਕੇ ਮੇਰੀ ਬੇਨਤੀ ਹੈ ਵੀ ਅਗਲੀਆਂ ਟੀਮਾਂ ਜਲਦੀ ਤੋਂ ਜਲਦੀ ਗਰਾਊਂਡਾਂ ਦੇ ਵੱਲ ਆਪਾਂ ਜ਼ਰੂਰ ਅੱਗੇ।
ਅਸੀਂ ਬੇਨਤੀ ਕਰਦੇ ਅਸੀਂ ਬੇਨਤੀ ਕਰਦੇ ਘੱਲ ਕਲਾਂ ਤੇ ਜੌੜ ਵਾਲਾ ਉਧਰ ਸਾਡਾ ਵੀਰ ਰਾਜਪਾਲ ਹੈ, ਸੁਬਾਹ ਤੋਂ ਲੈ ਕੇ ਕਹਿੰਦੇ ਹੁਣ ਤੱਕ ਪਾਣੀ ਦੀ ਜਿਹੜੀ ਸੇਵਾ ਕਰ ਰਿਹਾ ਹੈ, ਉਸ ਭਰਾ ਦਾ ਵੀ ਬਹੁਤ ਵੱਡਾ ਧੰਨਵਾਦ ਹੈ। ਲਓ ਸਾਹਮਣੇ ਇਹਨੂੰ ਪਵਨਾ ਆਖਦੇ ਆ, ਉਹ ਪਵਨੇ ਦੀ ਪਾਈ ਹੋਈ ਕਬੱਡੀ ਦੇ ਉੱਪਰ ਮੁੰਡਾ ਰਾਜਸਥਾਨੀਆ। ਲੈ ਵੀ ਜਿਹਨੂੰ ਜਿਹਨੂੰ ਖੇਡ ਦਾ ਨਜ਼ਾਰਾ ਆਇਆ ਤੇ ਤਾੜੀ ਮਾਰ ਦਿਓ। ਵਾਹ ਓਏ ਰਾਜਸਥਾਨੀਆ, ਉਹ ਰਾਜਸਥਾਨੀਆਂ ਨੇ ਕਹਿੰਦੇ ਬੱਲੇ ਬੱਲੇ ਕਰਾਤੀ ਆ। ਉਹ ਲਾ ਜਫਾ ਐਨ ਕਹਿੰਦੇ ਚੋਟੀ ਦਾ ਨੰਬਰ ਆਪਣੀ ਟੀਮ ਲਈ ਜੋੜਤਾ ਹੈ। ਘੱਲ ਕਲਾਂ ਤੇ ਜੌੜ ਵਾਲਾ, ਇਹ ਟੀਮਾਂ ਨੂੰ ਮੇਰੀ ਬੇਨਤੀ, ਟੀਮਾਂ ਖੇਡ ਗਰਾਊਂਡ ਤੇ ਲੱਗ ਗਈਆਂ। ਵੀਰੂ ਜੌੜ ਵਾਲੀਆ ਹੀ ਪੁੱਜਿਆ ਹੋਇਆ ਹੈ, ਭਰਾ ਦਾ ਬਹੁਤ ਵੱਡਾ ਧੰਨਵਾਦ ਹੈ, ਨਵੇਂ ਸਿਖਾਂਦਰੂ ਵੀ ਪੈਦਾ ਕੀਤੇ ਹੈ। ਲੈ ਵੀ ਵੀਰੂ ਤੇਰਾ ਵੀ ਬਹੁਤ ਬਹੁਤ ਧੰਨਵਾਦ ਹੈ। ਮੇਰੀ ਬੇਨਤੀ ਹੈ ਘੱਲ ਕਲਾਂ
ਚਮਕੌਰ ਦੋ ਮਿੰਟ ਲਵਾਂਗੇ ਭਰਾ ਬਣ ਕੇ, ਕੁਝ ਮਾਣ ਸਨਮਾਨ ਹੈ। ਇੱਕ ਤਾਂ ਪਹਿਲਾਂ ਆਪਾਂ ਜਿਹੜੀ ਸਟੇਜ ਦੇ ਕੋਲੋਂ ਭਰਾ ਖੜੇ ਆ, ਆਪਾਂ ਇੱਕ ਸਾਈਡ ਤੇ ਹੋ ਜਾਈਏ, ਕਿਉਂਕਿ ਪਿਛਲੇ ਭਰਾਵਾਂ ਨੂੰ ਕੁਝ ਨਹੀਂ ਦੀਂਦਾ। ਆਪਾਂ ਥੋੜਾ ਥੋੜਾ ਸਾਈਡ ਤੇ ਹੋ ਜਾਈਏ। ਭਰਾ ਬਣ ਕੇ ਮੇਰੀ ਬੇਨਤੀ ਹੈ, ਆਪਾਂ ਥੋੜਾ ਥੋੜਾ ਸਾਈਡ ਤੇ ਹੋ ਜਾਈਏ। ਉਧਰ ਸਰਦਾਰ ਦੇ ਪੰਜ ਗਰਾਈ ਪਹਿਲਾਂ ਵੀ ਬੋਲਾਂ ਤੋਂ ਖੁਸ਼ ਹੋ ਕੇ ਮਾਣ ਸਨਮਾਨ ਪਹੁੰਚਦਾ ਕੀਤਾ ਸੀ, ਫੇਰ ਇੱਕ ਵਾਰੀ ਬੋਲਾਂ ਤੋਂ ਖੁਸ਼ ਹੋ ਕੇ ਵੱਡਾ ਮਾਣ ਸਨਮਾਨ ਜਿਹੜਾ ਪਹੁੰਚਦੇ ਕਰਦੇ ਨੇ, ਵੱਡਾ ਧੰਨਵਾਦ, ਕਿਉਂਕਿ ਗੱਲਾਂ ਕਬੱਡੀ ਦੀਆਂ ਨੇ, ਗੱਲਾਂ ਆਏ ਹੋਏ ਭਰਾਵਾਂ। ਗੁਰਬਖਸ਼ ਸਿੰਘ ਜੀ, ਏਐਸਆਈ ਚੌਂਕੀ ਇੰਚਾਰਜ ਪੰਜ ਗਰਾਈ।
ਭਰਾ ਬਣ ਕੇ ਦੋਨਾਂ ਟੀਮਾਂ ਨੂੰ ਬੇਨਤੀ, ਟੀਮਾਂ ਸੱਟ ਲਾ ਲੈਣਗੀਆਂ। ਹੋਲਡ ਵਾਲੇ ਪੁਆਇੰਟ ਦਾ ਕੋਈ ਗੱਲ ਨਹੀਂ ਯਾਰ। ਔਰ ਬਾਈ ਸਮੁੰਦਰ ਵੀ ਹੋਲਡ ਵਾਲਾ ਨੰਬਰ ਤਾਂ ਉਹ ਮੁੰਡਾ ਰਾਜਸਥਾਨੀਆ ਰੇਡ ਪਾਉਣ ਦੇ ਲਈ ਵਧਿਆ ਹੋਇਆ ਹੈ, ਪਰ ਸਾਹਮਣੇ ਬਿੱਲਾ, ਹਾਂ ਬਿੱਲਾ ਜਨੇਰ ਪਿੰਡ ਵਾਲਾ ਧਰਦਾ ਧੌਣ ਤੇ ਹੱਥ, ਤਕੜੀ ਕੋਸ਼ਿਸ਼ ਕੀਤੀ ਹੈ, ਪਰ ਘੁਮਿਆਰੇ ਪਿੰਡ ਵਾਲਾ ਬਾਜਾ ਇਸ਼ਾਰਾ ਕਰ ਗਿਆ ਕਿ ਨੰਬਰ ਤੇ ਅਸੇ ਰਾਜਸਥਾਨੀਆ ਜੋੜ ਗਿਆ। ਬਾਜੇ ਘੁਮਿਆਰੇ ਵਾਲੇ ਨੇ ਕਹਿੰਦੇ ਚੋਟੀ ਦੀ ਕਬੱਡੀ ਖੇਡੀ ਹੈ ਕਿ ਚੀਤੇ ਜਿੰਨੀ ਫੁਰਤੀ ਤੇ ਸ਼ੇਰ ਜਿੰਨੀ ਜਾਨ ਸੀ, ਜਦੋਂ ਰੇਡਾਂ ਪਾਉਂਦਾ ਖੜਖੜ ਵੇਖਦਾ ਜਹਾਨ ਸੀ।
ਚਮਕੌਰ ਇੱਕ ਮਿੰਟ, ਬਾਈ ਆਪਾਂ ਸਾਈਡ ਤੇ ਕਰ ਲਈਏ ਰੀਪਲੇ ਯਾਰ ਬਾਈ, ਬਾਈ ਸਾਈਡ ਤੇ ਕਰ ਲਈਏ ਯਾਰ। ਜਿਹੜੇ ਮਾਨ ਸਨਮਾਨ ਆ ਚਮਕੌਰ, ਦੋ ਮਿੰਟ ਦਾ ਸਮਾਂ ਲਵਾਂਗੇ। ਜਿਹੜੇ ਮਾਨ ਸਨਮਾਨ ਉਹ ਵੀ ਜ਼ਰੂਰੀ ਹੈ, ਕਿਉਂਕਿ ਮਾਫੀ ਚਾਹੁੰਦੇ ਆ, ਮਾਨ ਸਨਮਾਨ ਬਹੁਤ ਜ਼ਰੂਰੀ ਨੇ। ਦੱਸੋ ਫਿਰ ਭਰਾ ਆਪਾਂ ਕਿਹਦੇ ਕਿਹਦੇ ਜਿਹੜੇ ਮਾਨ ਸਨਮਾਨ ਕਰਨੇ ਆ? ਕਰਮਜੀਤ ਸਿੰਘ ਜੀ ਪੱਤਰਕਾਰ, ਪਰਮਜੀਤ ਸਿੰਘ ਜੀ ਪੱਤਰਕਾਰ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਮਾਨ ਸਨਮਾਨ।
ਲੈ
ਗੁਰਤੇਜ ਸਿੰਘ ਜੀ ਬੁੱਟਰ ਸਾਹਿਬ,
ਮੀਂਹ ਦਾ ਕਮੈਂਟ ਮੀਂਹ ਦਾ ਦੋ ਮਿੰਟ ਭਰਾ ਬਣ ਕੇ ਆਪਾਂ ਜਿਹੜੀ ਜੇਤੂ ਟੀਮ ਲਿਖਾ ਦਈਏ, ਉਸ ਤੋਂ ਬਾਅਦ ਕੋਈ ਗੱਲ ਨਹੀਂ।
ਗੁਰਸੇਵਕ ਸਿੰਘ ਜੀ ਬੁੱਟਰ ਸਾਹਿਬ,
ਰਾਜ ਸਾਹਿਬ, ਕਿਹੜੀ ਟੀਮ ਜਿੱਤ ਗਈ? ਰਾਜਸਥਾਨ ਜਾਲਖੀ। ਇਸ ਮੁਕਾਬਲੇ 'ਚੋਂ ਰਾਜਸਥਾਨ ਜਾਲਖੀ ਦੀ ਟੀਮ ਜੇਤੂ ਹੈ। ਸਾਡੇ ਪ੍ਰਬੰਧਕ ਵੀਰ ਜੀ
ਨਾਲ ਬਾਬਾ ਜਸਪਾਲ ਸਿੰਘ ਜੀ, ਬਾਬਾ ਜਸਪਾਲ ਸਿੰਘ ਜੀ, ਜਿਨ੍ਹਾਂ ਜਿਨ੍ਹਾਂ ਦੇ ਨਾਂ ਬੋਲੇ ਜਾ ਰਹੇ ਆ ਭਰਾ ਬਣ ਕੇ ਆਪਾਂ ਜਲਦੀ ਦੇ ਨਾਂ ਬੋਲੇ ਚੁੱਕੇ।
ਨਿਹਾਲ ਸਿੰਘ ਦੇ ਬਾਬਾ ਨੌ ਨਿਹਾਲ ਸਿੰਘ ਦੇ ਨਾਲ ਨਛੱਤਰ ਸਿੰਘ ਜੀ ਪੁੱਜੇ ਹੋਏ ਆ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਤਾਜਪ੍ਰੀਤ ਸਿੰਘ ਜੀ, ਤਾਜਪ੍ਰੀਤ ਸਿੰਘ ਜੀ, ਪਰਮਜੀਤ ਸਿੰਘ ਜੀ ਪੱਤਰਕਾਰ, ਗੁਰਸੇਵਕ ਸਿੰਘ ਜੀ, ਜਿਨ੍ਹਾਂ ਦੇ ਨਾਮ ਬੋਲੇ ਗਏ ਆ ਭਰਾ ਬਣ ਕੇ ਆਪਣਾ ਮਾਨ ਸਨਮਾਨ ਲੈ ਜਾਣ। ਮੇਰੀ ਬੇਨਤੀ ਹੈ, ਮਾਨ ਸਨਮਾਨ ਕਹਿਣੇ ਵਾਲਾ ਜ਼ਰੂਰੀ ਹੈ। ਮਾਫੀ ਚਾਹੁੰਦੇ ਆ ਦਰਸ਼ਕ ਵੀਰਾਂ ਤੋਂ ਵੀ।
ਜੀ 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 ਜੀ
ਔਰ ਪਰਮਜੀਤ ਸਿੰਘ ਜੀ ਪੱਤਰਕਾਰ, ਜਲਦੀ ਆ ਜਾਓ ਭਰਾ ਬਣ ਕੇ, ਆਪਾਂ ਜਿਹੜੇ ਮਾਨ ਸਨਮਾਨ ਜ਼ਰੂਰ ਹਾਸਲ।